ਹੈਲੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਹੈਗੀ ਹੈ ਜੀ ਗਰਲਸ ਪਲਾਜੋ, ਜਾਣੀ ਕਿ ਆਪਾਂ ਕੁੜੀਆਂ ਦਾ ਕੱਟਾਂਗੇ ਪਜਾਮਾ, ਜਿਹੜਾ ਬਹੁਤ ਹੀ ਈਜ਼ੀ ਹੈ। ਆਪਾਂ ਘਰੇ ਬਣਾ ਰਹਿ ਕੇ ਬੈਠ ਕੇ ਵੀ ਘਰੇ ਵਧੀਆ ਬਣਾ ਸਕਦੇ ਹਾਂ। ਜਿਹੜੇ ਬਿਗਨਰ ਆ ਉਹ ਵੀ ਕਰ ਸਕਦੇ ਆ। ਕੋਈ ਵੀ ਮੇਰੀਆਂ ਭੈਣਾਂ, ਬੀਬੀਆਂ, ਇਹ ਕਈ ਵਾਰ ਆਪਾਂ ਡਰਦੇ ਆ, ਪਰ ਇਹ ਇਹ ਜਿਹੀ ਕੋਈ ਗੱਲ ਨਹੀਂ ਜੀ। ਥੋੜ੍ਹੀ ਜਿਹੀ ਆਪਾਂ ਨੂੰ ਸਕਿੱਲ ਚਾਹੀਦੀ ਹੁੰਦੀ ਆ ਕੋਲੇ ਤੇ ਥੋੜ੍ਹਾ ਜਿਹੀ ਨੌਲੇਜ ਹੋਵੇ ਤਾਂ ਆਪਾਂ ਇਹ ਕਰ ਸਕਦੇ ਆ। ਤੇ ਆਜੋ ਜੀ ਆਪਾਂ ਕੱਟ ਕੇ ਦਿਖਾਉਣੇ ਆ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਕਟਿੰਗ ਕਰਕੇ ਇਹਨੂੰ ਬਣਾਉਣੇ ਆ। ਮੈਂ ਕਿਸ ਤਰ੍ਹਾਂ ਬਣਾਉਣੀ ਆ, ਮੈਂ ਤੁਹਾਡੇ ਨਾਲ ਇਹਦਾ ਮੈਥਡ ਸ਼ੇਅਰ ਕਰਦੀ ਆ। ਚਲੋ ਜੀ ਆਜੋ। ਸਭ ਤੋਂ ਪਹਿਲਾਂ ਜੀ ਆਪਾਂ ਨੂੰ ਇਹਦੀ ਲੈਂਥ ਮਿਣ ਲੈਣੀ ਆ ਵੀ ਆਪਾਂ ਨੂੰ ਕਿੰਨੇ ਇੰਚ ਨੀਵਾਂ ਚਾਹੀਦਾ, ਉਦੋਂ ਇਹ 4 ਗੁਣਾ ਵੱਧ ਰੱਖ ਲੈਣਾ ਵਾ। ਅੱਛਾ ਸੌਰੀ 4 ਇੰਚ ਵੱਧ ਰੱਖ ਲੈਣਾ। 2 ਇੰਚ ਉੱਪਰ ਫੋਲਡ ਹੋਣਾ ਵਾ, ਜਿੱਥੇ ਆਪਾਂ ਲਾਸਟਿਕ ਪਾਵਾਂਗੇ 2 ਇੰਚ ਥੱਲਿਓਂ ਫੋਲਡ ਹੋਊਗਾ, ਜਿਹੜੀ ਆਪਾਂ ਇਹਦੇ ਥੱਲੇ ਲੇੜ ਕਰਨੀ ਹੈ। ਉਸ ਤੋਂ ਬਾਅਦ ਇਹ ਆਪਾਂ ਪਹਿਲਾਂ ਮਿਣ ਲੈਣੀ ਆ ਇਹ ਕਿਸ ਤਰ੍ਹਾਂ ਕਿੰਨਾ ਚਾਹੀਦਾ ਵਾ। 38 ਇੰਚ ਮੈਨੂੰ ਚਾਹੀਦਾ ਤੇ ਆਪਾਂ ਇਹ ਰੱਖਾਂਗੇ 42 ਇੰਚ। 42 ਇੰਚ ਦੀ ਲੈਂਥ ਰੱਖ ਲਾਂਗੇ। ਉਸ ਤੋਂ ਬਾਅਦ ਜੀ ਆ ਜਾਓ ਉੱਪਰ ਘੇਰ ਤੇ ਜਿਹੜਾ ਆਪਾਂ ਫੇਰ ਬਣਾਉਣਾ, ਜਿਹਨੂੰ ਫੇਰ ਜਿਵੇਂ ਆਪਾਂ ਸਲਵਾਰ ਦਾ ਫੇਰ ਆਣੇ ਹੁੰਦੇ ਉਹ ਇਸ ਤਰ੍ਹਾਂ ਜਿਵੇਂ ਬਣਾਉਣਾ, ਇਹਦਾ ਆਪਾਂ ਰੱਖਾਂਗੇ 12.5 ਕਿਉਂਕਿ ਇਹ ਪਿਓਰ ਕਾਟਨ ਦਾ ਜੀ, ਜੇ ਆਪਾਂ ਥੋੜ੍ਹਾ ਜਿਹਾ ਟਾਈਟ ਬਣਾਵਾਂਗੇ ਤੇ ਛੇਤੀ ਫਟ ਜੂਗਾ, ਆਪਣੀ ਹੰਢਾਈ ਨਹੀਂ ਕਰਨੀ। ਇਹਦਾ ਆਪਾਂ ਇੰਚ ਤੋਂ ਪੌਣਾ ਇੰਚ ਵੱਧ ਰੱਖਾਂਗੇ। ਇੱਥੇ ਥੋੜ੍ਹੀਆਂ ਕੰਨੀਆਂ ਮੈਚ ਨਹੀਂ ਹੁੰਦੀਆਂ, ਮੈਂ ਉੱਪਰਲੀ ਕੰਨੀ ਤੋਂ ਰੱਖੂੰਗੀ, ਦੂਜਾ ਕੱਟ ਦਾਂਗੇ ਆਪਾਂ ਕਿਉਂਕਿ ਕੱਪੜਾ ਥੋੜ੍ਹਾ ਜਿਹਾ ਕਾਣੂ ਵਾਲਾ ਇਹ। 12.5 ਆਪਾਂ ਇਹਦਾ ਰੱਖ ਲਾਂਗੇ ਫੇਰ। ਉੱਪਰੋਂ। ਉਸ ਤੋਂ ਬਾਅਦ ਜੀ ਆ ਜਾਓ ਆਸਣ ਤੇ। ਆਸਣ ਆਪਾਂ ਇਹਦਾ ਕਰਨਾ ਹੈ 11 ਇੰਚ ਤਿਆਰ ਤੇ 11.5 ਇੰਚ ਤਿਆਰ ਕਰਾਂਗੇ ਤੇ ਆਪਾਂ 2 ਇੰਚ ਜ਼ਿਆਦਾ ਰੱਖ ਲੈਂਦੇ ਆ 13 11.5 13.5 ਇੰਚ ਆਪਾਂ ਇਹਦਾ ਆਸਣ ਰੱਖ ਲਾਂਗੇ। ਇਹਦੇ ਕੱਟਣ ਵਾ, ਇਸ ਨੂੰ ਕੱਟਣ ਵਾਸਤੇ ਜੀ ਤੁਹਾਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਦਾ ਫੱਟੀਆਂ ਹੋਣ ਤਾਂ ਬਹੁਤ ਸੌਖਾ ਹੋ ਜਾਂਦਾ। ਫਿਰ ਆਪਾਂ ਨੂੰ ਕੋਈ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਗੀ। ਆਵੇ ਜੀ ਇੱਥੋਂ ਵੀ ਆਪਾਂ ਮਿਣ ਲਾਂਗੇ ਇੱਧਰੋਂ 12.5 ਇੰਚ ਆਪਣਾ ਫੇਰ ਜਿਹੜਾ, ਜਿੱਥੋਂ ਤੀਕ ਆਪਾਂ ਆਸਣ ਦੀ ਨਿਸ਼ਾਨੀ ਲਾਈ ਹੈ। ਇਹਨੂੰ ਆਪਾਂ ਇਸ ਫੱਟੀ ਦੀ ਹੈਲਪ ਨਾਲ ਇੱਥੋਂ ਆਪਾਂ ਕਰ ਲਾਂਗੇ ਇਹਨੂੰ ਜੀ ਸਿੱਧਾ। ਸਿੱਧਾ ਕਰਨ ਤੋਂ ਬਾਅਦ ਹੁਣ ਇਹਦਾ ਆਪਾਂ ਮਿਣਾਂਗੇ ਫੇਰ। ਇੱਥੋਂ ਪੱਟ ਕੋਲੋਂ ਆਪਣਾ ਕਿੰਨਾ ਇਹ ਆਪਣੀ ਬਣਦੀ ਹੈ ਇੱਥੋਂ। ਇੱਥੋਂ ਰੱਖਾਂਗੇ ਜੀ ਆਪਾਂ 14 ਇੰਚ ਤੇ ਦੋ ਸੂਤ ਜ਼ਿਆਦੇ ਰੱਖ ਲੈਂਦੇ ਆ।
13.5 ਇੰਚ ਇੱਥੇ ਆਉਂਦਾ, ਇਹਨੂੰ ਵੀ ਸਿੱਧਾ ਕਰ ਲੈਨੇ ਆ। ਇੱਥੇ ਆਉਂਦਾ ਆਪਣਾ ਜੀ 14 ਇੰਚ, 14.5 ਇੰਚ 14.5 ਇੰਚ ਤੋਂ ਇਹਨੂੰ ਜਿੰਨੀ ਆਪਾਂ ਇੱਥੋਂ ਇਹਦੀ ਗੋਲਾਈ ਐਂ ਲੈ ਕੇ ਜਾਵਾਂਗੇ ਦੂਰੋਂ ਮੋੜ ਕੇ ਗੋਲ ਕਰਕੇ, ਉੱਦਾਂ ਹੀ ਇਹ ਇਹ ਜਿਹੜਾ ਆਪਣਾ ਅੰਦਰ ਬਾਹਰੋਂ ਚੱਕਿਆ ਜਾਂਦਾ, ਉਹ ਚੱਕਿਆ ਨਹੀਂ ਜਾਣਾ। ਜਿੰਨੀ ਆਪਾਂ ਇਹਦੀ ਛੋਟੀ ਜਿਵੇਂ ਇੱਥੋਂ ਐਂ ਕਰਕੇ ਇਹਦੀ ਪਾਵਾਂਗੇ, ਫੇਰ ਇਹ ਚੱਕਿਆ ਜਾਊਗਾ। ਆਪਾਂ ਇਹਨੂੰ ਇੱਥੋਂ ਥੋੜ੍ਹੀ ਜਿਹੀ ਦੂਰੋਂ ਕਰਕੇ ਇਹਨੂੰ ਗੋਲਾਈ ਦੇਵਾਂਗੇ, ਇਸ ਤਰ੍ਹਾਂ ਕਰਕੇ ਇਹਦੇ ਨਾਲ ਇਹ ਚੱਕਿਆ ਨਹੀਂ ਜਾਂਦਾ। ਇੱਕ ਇਹ ਅੰਦਰ ਬਾਹਰੋਂ ਇਹ ਬਾਹਰਲੀ ਸਾਈਡ ਨਾਲੋਂ ਇੰਚ, ਡੇਢ ਇੰਚ ਜਾਂ ਪੌਣਾ ਇੰਚ ਜ਼ਿਆਦੇ ਆਪਾਂ ਇਹਦੀ ਕਟਿੰਗ ਕਰਾਂਗੇ। ਉਹ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਕਰਕੇ ਅੰਦਰੋਂ ਨਹੀਂ ਚੱਕਿਆ ਜਾਂਦਾ। ਇੱਥੋਂ ਇੰਚ ਕੁ ਆਪਾਂ ਸਿੱਧੇ ਦੀ ਨਿਸ਼ਾਨੀ ਲਾ ਲਾਂਗੇ। ਉਸ ਤੋਂ ਬਾਅਦ ਜੀ ਆ ਜਾਓ ਥੱਲੇ ਮੂਹਰੀ ਤੇ। ਮੂਹਰੀ ਦੀ ਨਿਸ਼ਾਨੀ ਕਿਸ ਤਰ੍ਹਾਂ ਲਾਉਣੀ ਆ ਤੇ ਕਿਵੇਂ ਆਪਾਂ ਉਹ ਜ਼ਿਆਦੇ ਰੱਖਾਂਗੇ। ਆਹ ਲਓ ਜੀ, ਹੁਣ ਆਪਾਂ ਇਧਰਲੀ ਸਾਈਡ ਤੇ ਆ ਜਾਂਦੇ ਆ, ਜਿੱਥੇ ਆਪਾਂ ਰੱਖੀ ਸੀ ਆਪਣੀ ਲੈਂਥ ਆਪਣੀ ਇੱਥੋਂ ਤੀਕ ਆਉਂਦੀ ਜਿਹੜਾ ਆਪਣਾ ਆਹ ਮਾਰਕ ਕਰਿਆ ਹੋਇਆ ਵਾ। ਤੇ ਇਹਦਾ ਆਪਾਂ ਇੱਥੋਂ ਜਿੰਨਾ ਉੱਪਰੋਂ ਘੇਰਾ ਸੀ ਉਹਦਾ ਅੱਧ ਕਰਕੇ ਇੱਥੇ ਨਿਸ਼ਾਨੀ ਲਾ ਲਈ ਅੱਧ ਕਰਕੇ। ਉਹਦੇ ਅੱਧ ਚੋਂ ਆਪਾਂ ਇੱਥੇ ਆਪਾਂ ਮੂਹਰੀ ਰੱਖਾਂਗੇ, ਆਪਾਂ ਮੂਹਰੀ ਰੱਖਾਂਗੇ ਇੱਥੇ 9 ਇੰਚ 4.5 ਇੰਚ ਤੇ ਆਪਾਂ ਇੱਧਰ ਨਿਸ਼ਾਨੀ ਲਾਵਾਂਗੇ 4.5 ਇੰਚ ਤੇ ਉੱਧਰ ਇਹ ਹੋ ਜਾਊਗਾ 9 ਇੰਚ ਜੀ। ਆਪਾਂ ਇਹਨੂੰ ਇੱਧਰ ਵੀ ਨਿਸ਼ਾਨੀ ਲਾ ਲੈਨੇ ਆ ਤੇ ਇੱਧਰ ਵੀ ਨਿਸ਼ਾਨੀ ਲਾ ਲੈਨੇ ਆ 9 ਇੰਚ ਦੀ। ਠੀਕ ਹੈ ਜੀ। ਹੁਣ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਵੀ ਚੱਕੀ ਦਾ ਕਿਵੇਂ ਆ, ਇੱਥੋਂ ਤੀਕ ਆਪਣਾ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾ ਦਈਏ। ਆ ਆਪਣਾ ਸਿੱਧਾ ਜੀ, ਜਿਹੜਾ ਆਪਣੇ ਇੱਥੋਂ ਤੀਕ ਆਪਣੀ ਲੈਂਥ ਆਉਂਦੀ ਆ ਉੱਪਰੋਂ ਮਿਣ ਕੇ, ਇਹਦਾ ਆਪਾਂ ਕੀ ਕਰਨਾ ਜੀ, ਇੱਥੋਂ ਆਪਾਂ ਇਹ ਸਾਰਾ ਹੀ ਵਿੱਚ ਲੈ ਲਾਂਗੇ। ਇਹ 1 ਇੰਚ ਹੈ ਪੂਰਾ, ਇਹਨੂੰ ਆਪਾਂ ਸਾਰੇ ਨੂੰ ਇਹਨੂੰ ਵਿੱਚ ਲੈ ਲਾਂਗੇ। ਇੱਥੋਂ ਨਹੀਂ ਆਪਾਂ ਯਾਨੀ ਕਿ ਕੱਟਦੇ, ਇਹਨੂੰ ਵਿੱਚ ਇੱਥੋਂ ਤੀਕ ਕਰ ਲਾਂਗੇ। ਇਹ ਕੱਪੜੇ ਨੂੰ ਵਿੱਚ ਸਾਰਾ ਆਪਦੀ ਮਿਣਤੀ ਦੇ ਵਿੱਚ ਕਰ ਲਾਂਗੇ। ਇਸ ਤੋਂ ਬਾਅਦ ਜੀ ਇਹਨੂੰ ਇਸ ਤਰ੍ਹਾਂ ਕਰਕੇ ਇਹਦੀ ਨਿਸ਼ਾਨੀ ਲਾ ਲਾਂਗੇ। ਇਸ ਤਰ੍ਹਾਂ ਨਿਸ਼ਾਨੀ ਲੱਗ ਜੀ। ਆਹ ਅੰਦਰਲਾ ਪਾਸਾ ਹੈ, ਇਹ ਤਾਂ ਚੱਕੀ ਦਾ। ਇੱਥੋਂ ਆਪਾਂ ਇਹਦੀ ਹੁਣ ਕਾਟ ਪਾ ਕੇ ਇਹਨੂੰ ਆਪਾਂ ਕੱਟ ਦਾਂਗੇ। ਇਧਰੋਂ ਆਪਾਂ ਫੇਰ ਜਿਹੜੀ ਆਹ ਵਾਲੀ ਇੱਥੋਂ ਸੀ, ਇਹ ਨਿਸ਼ਾਨੀ ਅੱਗੇ ਵੀ ਤੁਹਾਨੂੰ ਲਾ ਕੇ ਦੱਸੀ ਆ ਜੈਂਟਸ ਕੁੜਤੇ ਦੀ, ਇੱਥੇ ਆਪਣੀ ਮੂਹਰੀ ਆਉਂਦੀ ਹੈ, ਇੱਥੋਂ ਮੂਹਰੀ ਤੋਂ ਲੈ ਕੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੀ ਸ਼ੇਪ ਦੇ ਦਾਂਗੇ।
ਇਹਨੂੰ ਆਪਾਂ ਐਂ ਕਰਕੇ ਇੱਥੇ ਸ਼ੇਪ ਦੇਤੀ ਜੀ, ਇਹਦਾ ਇਹਦੀ ਕਟਿੰਗ ਕਰ ਲਾਂਗੇ। ਇਦਾਂ ਹੀ ਇਹਨੂੰ ਆਪਾਂ ਇਧਰੋਂ ਕਰ ਲਾਂਗੇ। ਜਿੱਥੋਂ ਤੱਕ ਆਪਾਂ ਪੱਟ ਦੀ ਨਿਸ਼ਾਨੀ ਲਾਈ ਸੀ ਜੀ, ਉੱਥੋਂ ਤੱਕ ਇਹਦੀ ਆਪਾਂ ਸ਼ੇਪ ਦੇ ਕੇ ਉੱਥੋਂ ਇਹ ਸ਼ੇਪ ਉੱਥੋਂ ਤੱਕ ਲਿਜਾਣੀ ਜਿੱਥੇ ਆਪਾਂ ਇੱਧਰ ਆਪਾਂ ਪੱਟ ਦੀ ਲੈਂਥ ਰੱਖੀ ਸੀ, ਕਿੰਨੇ ਇੰਚ ਚੌੜਾਈ ਕਰਨੀ ਆ। ਇੱਥੇ ਯਾਨੀ ਕਿ ਆਪਣੀ 14 ਇੰਚ ਸੀ ਕਿ 13.5 ਇੰਚ ਸੀ, ਉਹ ਉਸ ਹਿਸਾਬ ਨਾਲ ਉੱਥੋਂ ਤੱਕ ਇਹ ਲੈ ਜਾਣਾ ਜੀ। ਹੁਣ ਇਹਦੀ ਆਪਾਂ ਕਰ ਲੈਨੇ ਆ ਕਟਿੰਗ ਜੀ, ਸਾਰੇ ਦੀ। ਆਪਾਂ ਇੱਧਰੋਂ ਅੱਜ ਨੀਚੇ ਤੋਂ ਹੀ ਲੈ ਜਾਂਦੇ ਕੱਟ ਕੇ ਇਹਨੂੰ। ਇਹ ਮੂਹਰਲੀ ਸ਼ੇਪ ਜੀ, ਇਹ ਮੂਹਰਲਾ ਪਾਸਾ ਛੋਟਾ, ਦੂਜਾ ਆਪਾਂ ਪਾਸਾ ਵਧਾ ਕੇ ਕੱਟਾਂਗੇ। ਇਹਦੀ ਆਪਾਂ ਸ਼ੇਪ ਅੱਗੇ ਵੀ ਤੁਹਾਨੂੰ ਦੱਸਿਆ ਵੀ ਇੱਥੋਂ ਇਹਦੀ ਸ਼ੇਪ ਦੇ ਦਿੰਨੇ ਆ ਥੋੜੀ ਜੀ, ਤਾਂ ਕਿ ਇਹ ਇੱਕ ਤਾਂ ਇਹ ਸੋਹਣਾ ਲੱਗੂ, ਦੂਜਾ ਇਹ ਚੱਕੀ ਦਾ ਨਹੀਂ ਇਹਦਾ ਵੀ ਹੁੰਦਾ। ਚੱਕੀ ਦੇ ਵਿੱਚ ਬਹੁਤ ਵੱਡਾ ਰੋਲ। ਇਹਨੂੰ ਆਪਾਂ ਇੱਥੋਂ ਦਿੰਨੇ ਆ ਕਟਿੰਗ ਕਰ। ਆ ਜਾਓ ਜੀ, ਹੁਣ ਆਪਾਂ ਆ ਗਏ ਆ ਇਹਦੀ ਦੂਜੀ ਸਾਈਡ, ਜਿਹੜੀ ਆਪਾਂ ਦੂਜੀ ਸਾਈਡ ਕੱਟਣੀ ਆ, ਨਾਲੋਂ ਇਹਦੇ ਇੱਧਰਲੀ ਸਾਈਡ ਤੋਂ ਕੱਪੜਾ ਲੱਥਾ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲਿਆ, ਇਹ ਦੂਹਰਾ ਫੋਲਡ ਕਰਕੇ ਰੱਖਿਆ ਸੀਗਾ ਆਪਾਂ। ਇੱਕ ਸਾਈਡ ਤੋਂ ਆਪਾਂ ਇਹਦੇ ਇੱਧਰਲੀ ਕੱਪੜਾ ਲਾਹ ਲਿਆ, ਇੱਧਰਲੀ ਸਾਈਡ ਹੈਗੀ ਆ, ਇੱਧਰਲੀ ਸਾਈਡ ਤੇ ਆਪਾਂ ਜਿਹੜਾ ਕਟਿੰਗ ਕੀਤਾ ਉਹਨੂੰ ਉੱਪਰ ਰੱਖ ਕੇ ਕੱਟਦੇ ਆ। ਆ ਲਓ ਜੀ, ਆਪਾਂ ਲਿਆ ਉੱਪਰ ਇਸ ਕੱਪੜੇ ਤੇ ਕੱਪੜਾ ਵਿਛਾ ਲਿਆ ਤੇ ਇਹਦੇ ਉੱਪਰ ਵੀ ਆਪਾਂ ਇਹ ਰੱਖਤਾ। ਜਿੰਨਾ ਆਪਾਂ ਵੱਧ ਰੱਖਣਾ ਓਨਾ ਆਪਾਂ ਇੱਧਰਲੀ ਸਾਈਡ ਵਧਾ ਕੇ ਰੱਖਤਾ। ਇਹ ਵੱਧ ਰੱਖਣ ਦਾ ਕਾਰਨ ਇਹ ਹੁੰਦਾ ਜੀ, ਇੱਕ ਤਾਂ ਇਹਦੀ ਸ਼ੇਪ ਸੋਹਣੀ ਬਣ ਜਾਂਦੀ ਹੈ, ਦੂਜਾ ਇਹ ਆ ਆਪਾਂ ਜਿੰਨੀ ਆਪਣੀ ਪੂਰਾ ਪੂਰੀ ਪੂਰਾ ਆਪਣਾ ਮੈਥਡ ਸੀਗਾ, ਯਾਨੀ ਕਿ ਕਮੀਜ਼ ਦਾ ਸਾਰਾ ਉਹ ਲੰਬਾਈ ਜੋ ਕੁਛ ਸੀਗੀ ਉਹ ਤੇ ਰੱਖ ਲਿਆ। ਜਿੰਨਾ ਸਟਿਚ ਦੇ ਵਿੱਚ ਆਊਗਾ ਓਨੇ ਇੰਚ ਓਨਾ ਆਹ ਵੱਧ ਰੱਖਿਆ ਜਾਂਦਾ ਵਾ, ਜਿੰਨਾ ਕੁ ਆਪਣਾ ਸਿਲਾਈ ਦੇ ਵਿੱਚ ਮਾਰਜਨ ਆਉਣਾ ਉਹ ਉਸ ਹਿਸਾਬ ਨਾਲ ਇਹ ਨਾਲ ਇਹਦੀ ਸ਼ੇਪ ਬਣ ਜੂ, ਨਾਲੇ ਆਪਾਂ ਇਹ ਵੱਧ ਰੱਖ ਲਿਆ ਇਹਦੇ ਵਿੱਚ ਕਟਿੰਗ ਕਰਨ ਵਾਸਤੇ ਤਾਂ ਵੱਧ ਰੱਖਿਆ ਹੁੰਦਾ ਜੀ। ਇਹ ਤੇ ਆਪਣੀ ਪੂਰੀ ਪੂਰੀ ਆ ਪੱਕਾ ਜਿਹੜੀ ਆਪਣੀ ਲੰਬਾਈ ਚੌੜਾਈ ਸੋ ਹੁੰਦੀ ਉਹ ਸਾਰਾ ਇਸ ਤੇ ਕੱਟਿਆ ਗਿਆ ਤੇ ਉਸ ਤੋਂ ਬਾਅਦ ਆਹ ਕੱਟਦੇ ਆ। ਹੁਣ ਇੱਧਰ ਆਪਾਂ ਵਧਾ ਕੇ ਰੱਖ ਲਿਆ ਤੇ ਇਹਦੇ ਨਾਲ ਹੀ ਹੁਣ ਆਪਾਂ ਇਹਦੀ ਇਸ ਤਰ੍ਹਾਂ ਹੀ ਕਟਿੰਗ ਕਰ ਦਾਂਗੇ। ਇਹਦਾ ਇੱਥੋਂ ਆਹ ਕੱਟ ਦਿਆ ਕਾਟ ਪਾਈ, ਇਹ ਆਪਾਂ ਪਿਛਲੀ ਸਾਈਡ ਦੀ ਨਹੀਂ ਪਾਉਂਦੇ ਜੀ, ਇਹ ਆਪਾਂ ਇੱਦਾਂ ਹੀ ਰੱਖਾਂਗੇ। ਇੱਧਰਲੀ ਸਾਈਡ ਜੀ ਆ ਫੱਟੀ ਦੇ ਨਾਲ ਆਪਾਂ ਲਾ ਲਾਂਗੇ ਨਿਸ਼ਾਨੀ। ਇੱਥੇ ਆਉਂਦਾ ਆਪਣਾ ਪੱਟ ਦਾ ਨਿਸ਼ਾਨ, ਜਿੰਨੀ ਆਪਣੀ ਪੱਟ ਤੋਂ ਚੌੜਾਈ ਹੈ। ਲਓ ਜੀ, ਇਹ ਜਿੰਨਾ ਇਹਦਾ ਵੱਧ ਆ ਓਨਾ ਆਪਾਂ ਇਹ ਪੱਟੀ ਦੇ ਨਾਲ ਕੱਟ ਲਿਆ, ਇੱਥੋਂ ਲੈ ਕੇ ਇਹਦੇ ਤੱਕ ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਲੈਨੇ ਕੱਟ ਇਹਨੂੰ।
ਲਓ ਜੀ, ਜਿਹੜਾ ਆਪਾਂ ਪਜਾਮਾ ਕਟਿੰਗ ਕੀਤਾ ਸੀ ਪਲਾਜੋ ਗਰਲਜ਼, ਤੇ ਉਹ ਆਪਾਂ ਇਸ ਤਰ੍ਹਾਂ ਤਿਆਰ ਕਰ ਲਿਆ ਜੀ। ਮੂਹਰੀ ਤੇ ਡਿਜ਼ਾਈਨ ਦਿੱਤਾ, ਆਪਾਂ ਵਾਈਟ ਵੀ ਲਾ ਸਕਦੇ ਸੀ ਪਰ ਨਹੀਂ ਆਪਾਂ ਇਹਦੇ ਨਾਲ ਲਾਇਆ। ਆਪਾਂ ਨਾਲ ਦੀ ਲੈਸ ਲਾ ਕੇ ਆ ਪੈਂਟੈਂਸ ਪਾ ਤੀਆਂ ਸੀਗੀਆਂ ਵਿੱਚ ਇਹਦੇ, ਇਸ ਤਰ੍ਹਾਂ ਪੈਂਟੈਕਸ ਪਾ ਕੇ ਇਹਦੀਆਂ ਤੇ ਇਹ ਆਪਾਂ ਇਹਦੇ ਇੱਥੇ ਮੈਂ ਤਿੰਨ ਪਾਈਆਂ ਸੀਗੀਆਂ, ਇਹ ਇਹ ਦੋ ਪਾਈਆਂ ਸੀ ਪਹਿਲਾਂ ਇਹ ਤੇ ਮੁੜ ਕੇ ਵਿਚਾਲੇ ਇੱਕ ਪਾਤੀ ਸੀ। ਇਹ ਪੈਂਟੈਕਸ ਦੇ ਵਿੱਚ ਹੀ ਇਸ ਲੇਸ ਨੂੰ ਦੇਤਾ ਆਪਾਂ। ਇਹਦਾ ਇੱਕ ਦਾ ਮੂੰਹ ਉੱਪਰ ਨੂੰ ਕਰਤਾ, ਇੱਕ ਵਾਲੇ ਦਾ ਨੀਚੇ ਨੂੰ ਕਰਨਾ। ਇਸ ਤਰ੍ਹਾਂ ਆਪਾਂ ਮੂਹਰੀ ਇਹ ਇਹਦੀ ਬਣ ਕੇ ਤਿਆਰ ਹੋ ਗਈ। ਇਹ ਦੋ ਮੂਹਰੀਆਂ, ਇੰਨਾ ਕੁ ਡਿਜ਼ਾਈਨ ਬਣਾਇਆ ਇਹਦੀ ਮੂਹਰੀ ਤੇ, ਉੱਪਰੋਂ ਇੱਧਰੋਂ ਇਸ ਤੇ ਆ ਦੂਜੀ ਆ ਆ ਇਹਦਾ ਦੂਜਾ ਪਾਸਾ ਜੀ ਤੇ ਆ ਇਸ ਤਰ੍ਹਾਂ ਦਾ। ਇਸ ਤਰ੍ਹਾਂ ਕਰਕੇ ਆਪਾਂ ਇਹ ਪਲਾਜੋ ਰੈਡੀ ਕਰ ਲਿਆ ਵਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਮਝ ਆਈ ਜਾਂ ਨਹੀਂ ਆਈ, ਪਜਾਮੇ ਦੀ ਕਟਿੰਗ ਸੌਖੀ ਲੱਗੀ ਜਾਂ ਕਿਵੇਂ, ਪਜਾਮਾ ਕਹਿ ਲਓ, ਪਲਾਜੋ ਕਹਿ ਲਓ, ਕੁਛ ਵੀ ਕਹਿ ਲਓ। ਚਲੋ ਜੀ ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। Thank you ji, okay bye, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।